ਜੋ ਬੰਦੀ ਸਿੰਘਾਂ ਦੀ ਅਤੇ ਜੋ ਸਜਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਸਾਰੇ ਸਿਆਸੀ ਜਾਂ ਗੈਰ ਸਿਆਸੀ ਜੋ ਬਿਨਾਂ ਕਿਸੇ ਉਹਨਾਂ ਦੀ ਜੋ ਸਜਾਵਾਂ ਪੂਰੀਆਂ ਕਰ ਚੁੱਕੇ ਨਜਾਇਜ਼ ਤੌਰ ਤੇ ਰੱਖਿਆ ਗਿਆ ਉਹਨਾਂ ਦੀ ਰਿਹਾਈ ਵਾਸਤੇ ਸਮੂਹੀਆਂ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਜਸਵਿਕ ਦਸਲਬਾਬ ਭਾਈ ਰਣਜੀਤ ਸਿੰਘ ਜੀ ਇਹ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਵਾਰ ਹੋ ਕਰਕੇ ਇਹ ਫੈਸਲਾ ਲਿਆ ਕਿ ਜੇ ਸਰਕਾਰਾਂ ਇਹ ਇਨਸਾਫ ਨਹੀਂ ਦੇ ਰਹੀਆਂ ਉਹਨਾਂ ਦੀ ਬੋਲੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਵਾਸਤੇ 14 ਨਵੰਬਰ ਨੂੰ ਇੱਕ ਰੋਸ ਮਾਰਚ ਕੱਢਿਆ ਜਾਵੇ ਜਿਹਦੇ ਵਿੱਚ ਸਾਰੀਆਂ ਔਰ ਸਿਆਸੀ ਸਮਾਜਿਕ ਜਿਹੜਾ ਵੀ ਮਨੁੱਖੀਅਤ ਇਨਸਾਨੀਅਤ ਤੌਰ ਤੇ ਹੋਣਾ ਚਾਹੁੰਦਾ ਉਹ ਸਾਰੇ ਇਕੱਠੇ ਹੋ ਕਰਕੇ ਆਪਾਂ ਦਿੱਲੀ ਨੂੰ ਰੋਸ ਮਾਰਚ ਕੱਢੀਏ ਅਤੇ ਮੰਗ ਰਖੀ ਹੈ ਕਿ ਜੋ ਬੰਦੀ ਸਿੰਘ ਅਤੇ ਹੋਰ ਜਿਹੜੇ ਵੀ ਆਪਣੀਆਂ ਸਜ਼ਾਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਨੂੰ ਬਿਨਾਂ ਸ਼ਰਤ ਰਹਾ ਕੀਤਾ ਜਾਵੇ ਕਿਉਂਕਿ ਕੋਈ ਵੀ ਦੇਸ਼ ਦਾ ਕਾਨੂੰਨ ਇਹ ਨਹੀਂ ਕਹਿੰਦਾ ਕਿ ਜੇ ਉਸ ਨੂੰ ਜਿੰਨੀ ਸਜ਼ਾ ਕੋਈ ਹੋਵੇ ਉਸ ਤੋਂ ਦੁਗਣੀ ਸਜ਼ਾਾਂ ਕੱਟਣ ਤੋਂ ਬਾਅਦ ਵੀ ਉਸ ਨੂੰ ਨਜਾਇਜ਼ ਤੌਰ ਤੇ ਜੇਲ੍ਹ ਦੇ ਵਿੱਚ ਦਾ ਠੇਕੇਦੋਰੀ ਦੇ ਨਾਲ ਸਿਆਸੀ ਦਬਾਅ ਹੇਠ ਉਹਨੂੰ ਬੰਦ ਕੀਤਾ ਜਾਵੇ ਸੋ ਇਹ ਸੱਚ ਦੀ ਆਵਾਜ਼ ਨੂੰ ਬਲਦ ਕਰਨ ਵਾਸਤੇ 14 ਨਵੰਬਰ ਦਾ ਜੋ ਮਾਰੋ ਸਮਾਰਟਾ ਉਹ ਰੰਭ ਕੀਤਾ ਜਾਵੇਗਾ ਸਾਰੇ ਕਿਸਾਨ ਜਥੇਬੰਦੀਆਂ ਨੇ ਸਮਾਜਿਕ ਅਤੇ ਸੰਸਮਾਗਿ ਨੇ ਔਰ ਇਹ ਪਰਣ ਲਿਆ ਕਿ ਅਸੀਂ ਵੱਧ ਚੜ ਕੇ ਉਹਦੇ ਵਿੱਚ ਹਿੱਸਾ ਲਵਾਂਗੇ ਔਰ ਆਪਣਾ ਪ੍ਰੋਟੈਸਟ ਜਿਹੜਾ ਆਪਣਾ ਮੰਗ ਪੱਤਰ ਜਿਹੜਾ ਔਰ ਰਾਸ਼ਟਰਪਤੀ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਇਹਨਾਂ ਸਾਰਿਆਂ ਨੂੰ ਦੇਵਾਗੇ ਇਸ ਕਸਤੀ ਅੱਜ ਦੀ ਮੀਟਿੰਗ ਸੱਦੀ ਗਈ ਸੀ। ਕਿ ਕਿਤੇ ਕਹਿੰਦੇ ਆਂ ਜੀ ਇਹਨਾਂ ਰਿਹਾਈਆਂ ਪਿੱਛੇ ਕਿਉਂ ਨਹੀਂ ਜਿਹੜੇ ਫੈਸਲਾ ਲਿੱਤਾ ਜਾ ਰਿਹਾ ਸਰਕਾਰ ਦੇ। ਦੇਖੋ ਜੋ ਸਾਹਮਣੇ ਆ ਰਿਹਾ ਸਿਆਸੀ ਦਿਵਾ ਆ। ਕਿਉਂਕਿ ਕਾਨੂੰਨ ਇਹ ਕਹਿੰਦਾ ਜੇਦੀ ਸਜ਼ਾ ਪੂਰੀ ਹੋ ਚੁੱਕੀ ਹੋਵੇ ਉਹਨੂੰ ਆਵਾਜ਼ ਰਿਹਾਈ ਕਰਨਾ ਬਣਦਾ। ਤੇ ਰੂਮ ਦਾ ਤਾਂ ਇਹ ਕਹਿੰਦਾ ਪਰ ਇਹ ਸਰਕਾਰ ਜਿਹੜੀ ਆ ਇਹ ਤਾਂ ਇਹ ਸਵਾਲੀਆ ਚਿੰਨ ਬਣਦਾ ਕਿ ਕਿਉਂ ਨਹੀਂ ਛੱਡ ਰਹੇ। ਦੂਸਰਾ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਜਿੰਨੇ ਵੀ ਧਰਮ ਗ੍ਰੰਥ ਹਨ ਉਹਨਾਂ ਦੀ ਵਿਅਦਵੀ ਰੋਕਣ ਵਾਸਤੇ ਕਿਸੇ ਇਨਸਾਨ ਦੇ ਨਾਲ ਤਾਂ ਕੋਈ ਅਰੰਝਿਸ਼ ਹੋ ਸਕਦੀ ਆ ਜਿਹੜੇ ਸਾਰੇ ਧਰਮ ਗ੍ਰੰਥ ਏਕਤਾ ਦਾ ਸੁਨੇਹਾ ਦਿੰਦੇ ਹੋਣ ਮਾਨਵਤਾ ਦੇ ਭਦੇ ਦੀ ਗੱਲ ਕਰਦੇ ਹੋਣ ਮਨੁੱਖਤਾ ਨੂੰ ਇੱਕ ਥਾਂ ਇਕੱਠੇ ਹੋਣ ਵਾਸਤੇ ਉਹ ਸੰਦੇਸ਼ ਦਿੰਦੇ ਹੋਣ ਉਹਨਾਂ ਧਰਮ ਗ੍ਰੰਥਾਂ ਦੀ ਵਿਅਦਵੀ ਕਰਨੀ ਜਿਹੜੀ ਆ ਬਿਲਕੁਲ ਇਹ ਬਹੁਤ ਇਨਸਾਨੀਅਤ ਤੋਂ ਇੱਕ ਗਰੀਹੀ ਗੱਲ ਹੈ ਜਿਹਦੇ ਵਾਸਤੇ ਸਾਡੀ ਇਹ ਸਾਰੇ ਅੱਜ ਦੇ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ ਇਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਕਿਸੇ ਵੀ ਧਰਮ ਗ੍ਰੰਥ ਦਾ ਜੋ અપਮਾਨ ਨਾ ਹੋਵੇ ਭਾਜੀ ਅੱਜ ਇਨਸਾਫ ਮੋਰਚਾ ਨੇ ਅੱਜ ਇੱਕ ਸਾਰੇ ਜਥੇਬੰਦੀਆਂ ਨੂੰ ਇਕੱਠਾ ਕੀਤਾ ਇੱਥੇ ਔਰ ਉਹਦਾ ਮਕਸਦ ਹੈ ਸੀ ਕਿ ਜਿਹੜੇ ਬੰਦੀ ਸਿੰਘ ਨੇ ਜਿਹੜੇ ਵੀ ਰਾਜਸੀ ਕੈਦੀ ਨੇ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਔਰ ਉਹਨਾਂ ਨੂੰ ਸਜ਼ਾ ਜਿਹੜੀ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਛੱਡਿਆ ਨਹੀਂ ਜਾ ਰਿਹਾ ਉਹਨਾਂ ਦੀ ਰਿਹਾਈ ਵਾਸਤੇ ਤੇ ਪੰਜਾਬ ਦੇ ਵਿੱਚ 2015 ਤੋਂ ਲੈ ਕੇ ਜਿਹੜੇ ਕੋਈ 170 ਦੇ ਕਰੀਬ ਬੇਦਬੀ ਦੇ ਇਨਸੀਡੈਂਟ ਹੋਏ ਨੇ ਜਿਦੇ ਵਿੱਚ ਗੁਰਗ੍ਰੰਥ ਸਾਹਿਬ ਮੁਟਕਾ ਸਾਹਿਬ ਦਵਾਰਾ ਸਾਹਿਬ ਬਗਵਦ ਗੀਤਾ ਕੁਰਾਨ ਸ਼ਰੀਫ ਬਾਈਬਲ ਉਹਨਾਂ ਦੀ ਬੇਦਬੀ ਕੀਤੀ ਗਈ ਉਹ ਜਿਹੜੇ ਸਾਰੇ ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਉਣ ਵਾਸਤੇ ਤੇ ਜਿਹੜੇ ਜਿਨ੍ਹਾਂ ਨੇ ਇਹ ਬੇਦਬੀਆਂ ਕੀਤੀਆਂ ਉਹਨਾਂ ਨੂੰ ਸਜ਼ਾਵਾ ਦੇਣ ਵਾਸਤੇ ਜਿਹੜੀ ਗਵਰਨਮੈਂਟ ਅਜੇ ਤੱਕ ਕਾਮਯਾਬ ਨਹੀਂ ਹੋ ਸਕੀ ਤਿੰਨ ਗਵਰਨਮੈਂਟਾਂ ਆਗੀਆਂ ਪਰ ਲੋਕਾਂ ਨੂੰ ਜਿਹੜੇ ਮਲਜ਼ਮ ਸੀ ਉਹਨਾਂ ਨੂੰ ਸਜ਼ਾਵਾ ਨਹੀਂ ਹੋਈਆਂ ਤੇ ਉਹਦੇ ਹਿਫਜ਼ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਜਿਹੜੀ ਪੁਲਿਸ ਬੰਦਿਆਂ ਨੇ ਕੋਟਕਪੂਰੇ ਵਿੱਚ ਤੇ ਬਾਈਬਲ ਕਲਾਮ ਵਿੱਚ ਜਿਹੜੀਆਂ ਗੋਲੀਆਂ ਚੱਲ ਕੇ ਦੋ ਬੰਦਿਆਂ ਦੀ ਮੌਤ ਹੋ ਗਈ ਉਹਦਾ ਜਿਹੜਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਉਹਦੇ ਸਾਰੇ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ ਇਹ ਫੈਸਲਾ ਕੀਤਾ ਗਿਆ ਹੈ ਕਿ ਸਾਰੇ ਜਿਹੜੇ ਜਥੇਬੰਦੀਆਂ ਇੱਕ بڑا ਸ਼ਲਾਘਾਯੋਗ ਕਦਮ ਹੈ ਕਿ ਇਨਸਾਫ ਮੋਰਚੇ ਨੇ ਸਾਰੇ ਵੱਖ-ਵੱਖ-ਵੱਖ ਜਥੇਬੰਦੀਆਂ ਨੂੰ ਇਕੱਠਾ ਕੀਤਾ ਇੱਥੇ ਅੱਜ ਔਰ ਸਾਰਿਆਂ ਨੇ ਆਪਣਾ ਯੋਗਦਾਨ ਪਾਉਣ ਵਾਸਤੇ ਇਸ ਵਾਸਤੇ ਇੱਕ ਜਿਹੜਾ ਇੱਕ ਹਿਊਮਨ ਰਾਈਟ ਦੀ ਵਾਇੋਲੇਸ਼ਨ ਹੋ ਰਹੀ ਆ ਇਸ ਸਟੇਟ ਦੇ ਵਿੱਚ ਇਸ ਮੁਲਕ ਦੇ ਵਿੱਚ ਉਹਦੇ ਵਾਸਤੇ ਆਵਾਜ਼ ਉਠਾਉਣ ਦੀ ਜਿਹੜੀ ਕੀਤੀ ਹੈ ਤੇ ਉਹਦੇ ਵਾਸਤੇ ਇੱਕ ਮੋਰਚਾ ਚੱਲੇਗਾ ਜਿਹੜਾ 14 ਨਵੰਬਰ ਨੂੰ ਚੱਲ ਕੇ ਦਿੱਲੀ ਪਹੁੰਚੇਗਾ ਦਿੱਲੀ ਪਹੁੰਚ ਕੇ ਉੱਥੇ ਪਹਿਲਾਂ ਆਪਣਾ ਉਹਦੇ ਮੈਮੋਰੰਡਮ ਜਿਹੜੇ ਨੇ ਉਹ ਦਿੱਤੇ ਜਾਣਗੇ ਪ੍ਰਾਈਮ ਮਿਨਿਸਟਰ ਨੂੰ ਹੋਮ ਮਿਨਿਸਟਰ ਨੂੰ ਜਾਂ ਪ੍ਰੈਜ਼ੀਡੈਂਟ ਨੂੰ ਤਾਂ ਕਿ ਇਹ ਜਿਹੜੀ ਆਵਾਜ਼ ਉੱਥੇ ਤੱਕ ਪਹੁੰਚ ਸਕੇ ਇਹ ਯਾਦ ਹੋਵੇਗਾ ਤੁਹਾਨੂੰ ਕਿ 2019 ਦੇ ਵਿੱਚ ਪਾਰਲੀਮੈਂਟ ਵਿੱਚ ਹੋਮ ਮਿਨਿਸਟਰ ਦਾ ਇਹ ਬਿਆਨ ਸੀ ਉਹਨੇ ਇੱਕ ਕਿਆ ਸੀ ਕਿ ਜਿਹੜੇ ਇਹ ਆਪਣਾ ਕੈਦੀ ਨੇ ਜਿਹੜੇ ਜਿਹੜੇ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਛੱਡਿਆ ਜਾਏਗਾ ਪਰ ਅੱਜ ਤੱਕ ਉਸ ਦੀ ਇੰਪਲੀਮੈਂਟੇਸ਼ਨ ਨਹੀਂ ਹੋਈ ਇਹ 2019 ਤੋਂ ਬਾਅਦ ਆਪਾਂ 2025 ਚ ਪਹੁੰਚ ਗਏ ਆ ਪਰ ਉਹ ਜਿਹੜਾ ਵਾਅਦਾ ਖਿਲਾਫੀ ਜਿਹੜੀ ਪਾਰਲੀਮੈਂਟ ਚ ਬਿਆਨ ਹੋਇਆ ਉਹ ਵੀ ਨਹੀਂ ਅਜੇ ਉਹਨਾਂ ਨੇ ਅਜੇ ਮਤਲਬ ਮੰਨਿਆ ਨਹੀਂ ਗਿਆ ਜਾਂ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ ਇਸ ਕਰਕੇ ਜਿਹੜਾ ਜ਼ਰੂਰੀ ਸੀ ਕਿ ਅੱਜ ਇਸ ਇਕੱਠ ਵਿੱਚ ਆ ਕੇ ਵਕ ਵਕ ਜਨਦਬੰਦੀਆਂ ਆ ਕੇ ਇਸ ਵਾਸਤੇ ਆਵਾਜ਼ ਉਠਾਉਣ ਤਾਂ ਕਿ ਇਹ ਆਵਾਜ਼ ਜਿਹੜੀ ਹੈ ਗਵਰਨਮੈਂਟ ਸੁਣ ਸਕੇ ਤੇ ਉਹ ਜਿਹੜੇ ਲੋਕ ਨੇ ਜਿਹੜੇ ਮਾਸੂਮ ਜਿਹੜੇ ਅੰਦਰ ਬੈਠੇ ਨੇ ਆਪਣੀ ਸਜ਼ਾਵਾਂ ਭੁਗਤ ਕੇ ਵੀ ਉਹ ਉਹਨਾਂ ਨੂੰ ਛੱਡਿਆ ਜਾ ਸਕੇ ਕਾਨੂੰਨ ਦੇ ਮਤਾਬਕ లైఫ్ ఇన్ ప్రిజన్‌మెంట్ 14 ਸਾਲ ਤੋਂ ਬਾਅਦ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਕਿ ਕੰਪਲੀਟ ਹੋ ਗਈ ਹੈ ਪਰ ਇੱਥੇ 25-25 ਸਾਲ ਹੋ ਗਏ ਨੇ ਉਹਨਾਂ ਨੂੰ ਬੰਦੀ ਸਿੰਘਾਂ ਨੂੰ ਅੰਦਰ ਔਰ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ ਇੱਕ ਜ਼ੁਲਮ ਹੈ ਇੱਕ ਗ੍ਰੇਵ ਹਿਊਮਨਾਈਟ ਵਾਇਲੇਸ਼ਨ ਹੈ ਜੇ ਜਿਹੜੀ ਅਸੀਂ ਖੇਦੀ ਵੀ ਕਰਦੇ ਆ ਉਹਦੇ ਵਾਸਤੇ ਅਸੀਂ ਇਹ ਕਦਮ ਵੀ ਉਠਾ ਰਹੇ ਹਾਂ ਸਰ ਜਿਹੜਾ ਮੋਰਚਾ ਹੈ ਨਰਪੈ ਸਿੰਘ ਨਰਪੈ ਇੱਕ ਮਿੰਟ ਸਵਾਲ ਸਵਾਲ ਦਾ ਜਿਹੜਾ ਮੋਰਚਾ ਹੈ ਕਿੱਥੋਂ ਸ਼ੁਰੂ ਹੋਏਗਾ ਇਹ ਕਦੋਂ ਪਹੁੰਚ ਲੱਗੇਗਾ ਇਹ ਫੈਸਲਾ ਜ ਹੋਣਾ ਹੈ ਅਜੇ 25 ਤਰੀਕ ਨੂੰ ਹਰ ਜ਼ਿਲ੍ਹੇ ਵਿੱਚ ਮੀਟਿੰਗ ਹੋਏਗੀ ਜਿੱਥੇ ਉਹ ਡਿਊਟੀਆਂ ਵੰਡ ਦਿੱਤੀਆਂ ਗਈਆਂ ਨੇ ਉਹ ਜੜੀਆਂ ਉੱਥੇ ਡਿਊਟੀ ਉੱਥੇ ਫੈਸਲਾ ਕਰਨਗੇ ਫਿਰ ਅਸੀਂ ਇਕੱਠੇ ਹੋ ਕੇ ਫੈਸਲਾ ਕਰਾਂਗੇ ਕਿੱਥੋਂ ਚੱਲਣਾ ਹੈ ਕਿੱਥੇ ਇਕੱਠੇ ਹੋਣਾ ਤੇ ਉੱਥੇ ਜਾ ਕੇ ਦਿੱਲੀ ਦਿੱਤੇ ਤਰੀਕ ਫਾਈਨਲ ਹੈ 14 ਤਰੀਕ ਹਾਂ 14 ਤਰੀਕ ਫਾਈਨਲ ਬਹੁਤ ਸਾਰੇ ਲੋਕਾਂ ਜਿਹੜੇ ਜੇਲਾਂ ਆਉਂਦੇ ਜਿੰਨੀ ਸਜ਼ਾ ਹੋਈ ਹੈ ਉਹ ਕੱਟ ਚੁੱਕੇ ਆ ਉਹਨਾਂ ਨੂੰ ਅਸੀਂ ਮੰਗ ਕਰਦੇ ਕੋਮਨ ਸ਼ਾਮ ਮੋਰਚੇ ਨੂੰ ਵੀ ਉਹਨਾਂ ਨੂੰ ਤੁਰਤ ਰਿਹਾ ਕੀਤਾ ਜਾਵੇ। ਇਸ ਲਈ ਅੱਜ ਅਸੀਂ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਕੋਮਨ ਸ਼ਾਮ ਮੋਰਚੇ ਨੂੰ ਸਪੋਰਟ ਦੇਣ ਦੀ ਕੋਸ਼ਿਸ਼ ਕਰਾਂਗੇ ਤੇ 14 ਤਰੀਕ ਨੂੰ ਅਸੀਂ ਬਹੁਤ ਵੱਡਾ ਮਾਰਚ ਦਿੱਲੀ ਵੱਲੋਂ ਕੱਢਾਂਗੇ ਜਿੱਦੇ ਕਿਸਾਨ ਜਥੇਬੰਦੀਆਂ ਪੂਰੀ ਵੱਧ ਚੜ੍ਹ ਕੇ ਹਿੱਸਾ ਲੈਣਗੇ। ਕਿ ਇਸ ਤੋਂ ਬਿਨਾ ਸਾਰੇ ਭਾਵੇਂ ਕੋਈ ਨਵੇਂ ਵੀ ਲੋਕ ਆ ਜਿਹੜੇ ਤੱਕੇ ਦੇ ਨਾਲ ਬੰਦ ਕੀਤੇ ਜਾ ਰਹੇ ਜਿਵੇਂ ਲਦਾਖ ਦੇ ਵਿੱਚ ਵਾਂਗਟੰਗ ਨੂੰ ਉਹਨਾਂ ਨੇ ਇਹ ਚੱਕ ਕੇ ਨਜ਼ਰਬੰਦ ਕੀਤਾ ਦਿੱਲੀ ਦੀਆਂ ਜਿਲ੍ਹਿਆਂ ਚ ਹੋਰ ਬਹੁਤ ਸਾਰੇ ਮੁਸਲਮਾਨ ਕੈਦੀ ਵੀ ਆ ਇਹ ਤੋਂ ਬਿਨਾ ਨਕਸ਼ਲੀ ਲਹਿਰ ਦੇ ਬਹੁਤ ਸਾਰੇ ਕੈਦੀ ਆ ਜਿਹੜੇ ਆਪਦੀਆਂ ਰਸਿਆਵਾਂ ਕੱਟ ਚੁੱਕੇ ਆ ਉਹਨਾਂ ਸਾਰਿਆਂ ਨੂੰ ਰਿਆ ਕਰਨ ਵਾਸਤੇ ਇੱਕ ਵੱਡਾ ਅੰਦੋਲਨ ਸ਼ੁਰੂ ਕਰਾਂਗੇ ਪੰਜਾਬ ਤੋਂ ਜਿਹੋ ਜਿਹਾ ਅਸੀਂ ਦਿੱਲੀ ਚ ਅੱਗੇ ਕਿਸਾਨਾਂ ਦੇ ਅੱਤੇ ਬਣੀਆਂ ਲੜ ਕੇ ਆਏ ਆ ਇਹਨਾਂ ਲੋਕਾਂ ਵਾਸਤੇ ਓਡੀ ਵੱਡੀ ਇੱਕ ਲਹਿਰ ਖੜੀ ਕਰਾਂਗੇ ਤੇ ਦਿੱਲੀ ਵੱਲੋਂ ਵਧਾ ਤੁਸੀਂ ਕਹਿ ਰਹੇ ਹੋ ਵੀ ਵੱਡਾ ਅੰਦੋਲਨ ਕਰਾਂਗੇ ਹਾਂ ਵੱਡਾ ਅੰਦੋਲਨ ਜਿਵੇਂ ਪਿਛਲੇ ਸਾਲ ਉੱਥੇ ਰੁਕ ਚੁੱਕੇ ਸੀਗੇ ਕਿਸਾਨ ਕਿਸਾਨ ਨੂੰ ਨਹੀਂ ਇਸੇ ਤਰ੍ਹਾਂ ਮੈਮੋਰੰਡਮ ਦੇ ਕੇ ਵਾਪਸ ਆਉਂਗੇ ਜਾਂ ਉੱਥੇ ਹੀ ਰੁਕਿਆ ਜਾਊਗਾ ਨਹੀਂ ਅਜੇ ਅਸੀਂ ਕਿਹੜਾ ਉੱਥੇ ਇੱਕ ਦਿਨ ਦਾ ਇਦੋਂ ਪਿੱਛੋਂ ਅਸੀਂ ਪ੍ਰੋਗਰਾਮ ਬਣਾਵਾਂਗੇ ਇਹ ਪੰਜਾਬ ਚ ਵੀ ਬਣਾਵਾਂਗੇ ਦਿੱਲੀ ਵੱਲ ਨੂੰ ਦਾ ਮੈਂ ਚਾਹਾਂ ਤਾ ਕਿ ਤੁਸੀਂ ਪਹੁੰਚ ਜਾਓਗੇ ਉੱਥੇ ਦਿੱਲੀ ਪਹੁੰਚ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਪੂਰਾ ਜ਼ੋਰ ਲਾਵਾਂਗੇ ਦਿੱਲੀ ਨੂੰ ਜਾਣ ਦਾ ਬਾਕੀ ਸਰਕਾਰ ਦਾ ਜਿਹੜੇ ਕੱਟ ਕਰੋਗੇ ਜ਼ਿਲ੍ਹਾ ਵਾਈਜ਼ ਕੀਤਾ ਜਾਊਗਾ ਜਾਂ ਇੱਕ ਇਕੋ ਜਿਹਾ ਨਹੀਂ ਇੱਕ ਸੰਤੂਤ ਹੋ ਰਾਂਗੇ ਇੱਕ ਥਾਂ ਤੋਂ ਇੱਕ ਸੰਤੂਤ ਹੋ ਰਾਂਗੇ ਉਹ ਅਸੀਂ ਅਜੀ ਤਰੀਕ ਤੋਂ ਨੂੰ ਮਤਲਬ ਠਹਿਰ ਕੇ ਅਸੀਂ ਪਾਸ ਕਰਾਂਗੇ ਜਿਹੜੇ ਥਾਂ ਤੋਂ ਤੋ ਰਾਂਗੇ ਉਹ ਜਿਵੇਂ ਅਮਰਸਰ ਸਾਹਿਬ ਤੋਂ ਵੀ ਹੋ ਸਕਦਾ ਆਨੰਦਪੁਰ ਸਾਹਿਬ ਤੋਂ ਹੋ ਸਕਦਾ ਤਲਵੰਡੀ ਸਭ ਦਮਦੌੜ ਸਾਹਿਬ ਤੋਂ ਵੀ ਹੋ ਸਕਦਾ ਕੋਈ ਇਹਦਾ ਇਤਿਹਾਸ ਜਿਹੜਾ ਸਾਡਾ ਹੈਗਾ ਉਤੋਂ ਸ਼ੁਰੂ ਕਰਕੇ ਦਿੱਲੀ ਹੱਲਵਾ ਦਾ ਠੀਕ ਹੈ ਇਹ ਗੱਲਾਂ ਜੀ ਫੈਸਲੇ ਹਾਂਜੀ ਦੇਖੋ ਜੀ 7 ਜਨਵਰੀ 2023 ਨੂੰ ਮੁਹਾਲੀ ਬਾਈਪੀ ਸਟ੍ਰੌਂਗ ਦੇ ਵਿੱਚ ਅਸੀਂ ਲੋਕਾਂ ਨੇ ਕਾਮਿਨਸ ਆਫ ਮੋਰਚੇ ਦੇ ਮਾਰਫਤ ਜਿਹੜੇ ਸਜਾਵਾਂ ਪੂਰੀਆਂ ਕਰ ਚੁੱਕੇ ਆ ਸੋ ਕਾਲਡ ਇੱਕ ਬਹੁਤ ਪੁਰਾਣੀ ਮੰਗ ਚੱਲਦੀ ਵੀ ਹੈਗੀ ਐ ਪੰਜਾਬੀਆਂ ਦੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਨੇ ਆ ਬੰਦੀ ਸਿੰਘਾਂ ਨੂੰ ਛੱਡਣ ਵਾਸਤੇ ਕਮਿਟਮੈਂਟਸ ਦੇ ਕੇ ਵੀ ਉਹਨਾਂ ਨੂੰ ਅੱਜ ਸਜਾਵਾਂਪੁਰੀਆ ਹੋਣ ਤੋਂ ਬਾਵਜੂਦ ਵੀ ਛੱਡਿਆ ਨਹੀਂ ਜਾ ਰਿਹਾ ਅੱਜ ਪੰਜਾਬ ਦੇ ਆ ਤਮਾਮ ਕਿਸਾਨ ਜਥੇਬੰਦੀਆਂ ਔਰ ਧਾਰਮਿਕ ਜਥੇਬੰਦੀਆਂ ਮੁਸਲਿਮ ਮੁਸਲਿਮ ਸਮਾਜ ਦੀਆਂ ਜਥੇਬੰਦੀਆਂ ਸਨਾਤਨ ਧਰਮ ਹਿੰਦੂ ਸਮਾਜ ਦੀਆਂ ਜਥੇਬੰਦੀਆਂ ਆ ਸਾਰਿਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਲਿਆ ਹੈ ਭਈਆ ਜਿਹੜੀਆਂ ਸੈਂਟਰ ਤੇ ਸਟੇਟ ਗਵਰਨਮੈਂਟ ਜਿਹੜੀਆਂ ਬਹਿਰੀਆਂ ਹੋ ਚੁੱਕੀਆਂ ਤੇ ਇੱਕ ਪਾਸੇ ਤਾਂ ਸਾਡੇ ਭਾਰਤ ਦੀ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਾਹਿਬ ਦੀ ਸਰਕਾਰ ਗੁਰੂ ਤੇਗ ਬਹਾਦਰ ਜੀ ਹਿੰਦੂ ਦੀ ਚਾਦਰ ਜਿਨ੍ਹਾਂ ਨੇ ਸਨਾਤਨ ਧਰਮ ਦੀ ਰੱਖਿਆ ਕਰਨ ਵਾਸਤੇ ਆਪਣੀਆਂ ਸ਼ੀਸ਼ ਨੂੰ ਸ਼ਹੀਦ ਕਰਾਤਾ ਜਿੱਥੇ ਗੁਰਦੁਆਰਾ ਚਾਂਦ ਦੇ ਚੌਂਕ 'ਚ ਸ਼ੀਸ਼ਗਨ ਸਾਹਿਬ ਵੀ ਬਣਿਆ ਉੱਥੇ ਅਗਲੇ ਮਹੀਨੇ 23 ਨਵੰਬਰ ਨੂੰ ਆਹੀ ਭਾਜਪੀ ਮੋਦੀ ਸਾਹਿਬ ਦੀ ਸਰਕਾਰ ਇੱਕ ਪਾਸੇ ਤਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਔਰ ਦੂਜੇ ਪਾਸੇ ਉਹੀ ਸਿੱਖ ਗੁਰੂਆਂ ਦੇ ਸਿੱਖਾਂ ਦੇ ਨਾਲ ਵਾਦਾ ਖਿਲਾਫੀ ਕਰ ਰਹੀ ਹੈ ਤੇ ਆ ਕਿੱਥੇ ਦਾ ਇਨਸਾਫ ਹੈ ਗਿਆ ਜੀ ਜਿਹੜੇ ਸਿੱਖ ਹੈਗੇ ਆ ਸਾਡੇ ਸਨਾਤਨ ਸਾਡੇ Hindu ਧਰਮ ਵਾਲਿਆਂ ਦੇ ਵੱਡੇ ਭਰਾ ਨੇ ਤੇ ਜਿਨ੍ਹਾਂ ਨੇ ਅਗਰ ਅੱਜ ਗੁਰੂ ਤੇਗ ਬਹਾਦਰ ਜੀ ਦੀ ਜੇ ਸਾਡੇ ਧਰਮ ਵਾਸਤੇ ਸ਼ਹਾਤਾ ਨਾ ਦੇਂਦੇ ਤੇ ਦਸ਼ਮਪੀਤਾ ਇੰਨੀ ਇੰਨੀ ਵੱਡੀਆਂ ਕੁਰਬਾਨੀਆਂ ਆਪਣੇ ਬੱਚੇ ਤੱਕ ਉਹਨਾਂ ਨੇ ਚਲਵਾਤੀ ਤੇ ਅੱਜ ਅਸੀਂ ਸਨਾਤਨ ਧਰਮ Hindu ਧਰਮ ਵਾਲੇ ਨਾ ਜੀ ਅੱਜ ਸਿਰ ਤੇ ਟੋਪੀਆਂ ਪੜ ਕੇ ਆਪਣਾ ਚਿੱਟੀਆਂ ਟੋਪੀਆਂ ਪਾ ਕੇ ਨਾ ਤੇ ਅਸੀਂ ਨਮਾਜ਼ਾਂ ਪੜ ਰਹੇ ਹੁੰਦੇ ਤੇ ਸਾਡੇ ਸਾਰਿਆਂ ਦਾ ਧਰਮ ਪਰਿਵਰਤਨ ਤਾਂ ਹੋ ਹੀ ਰਿਹਾ ਸੀਗਾ ਤੇ ਸਿਰਫ ਗੁਰੂਆਂ ਨੇ ਸਾਨੂੰ ਸਨਾਤਨ ਧਰਮ ਨੂੰ ਬਚਾਇਆ ਹੈ ਤੇ ਸਿੱਖ ਸਾਡੇ ਵੱਡੇ ਭਰਾਣੇ ਤੇ ਸਾਡਾ ਵੀ ਫਰਜ਼ ਮੰਦਾ ਹੈ ਵੀ ਆ ਸਾਡੇ ਸਿੱਖ ਭਰਾਵਾਂ ਨਾਲ ਜੇ ਤਕਾ ਹੋ ਰਿਹਾ ਤੇ ਅਸੀਂ ਵੀ ਆਪਣੇ ਵੱਡੇ ਭਰਾਵਾਂ ਦੇ ਨਾਲ ਮਰਦੇ ਦਮ ਤੱਕ ਖੜੇ ਹੈਗੇ ਜਾਤਿਕ ਸਾਡੇ ਬੰਦੀ ਸਿੰਘ छुट ਨਹੀਂ ਜਾਂਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਦਾ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਜੇ ਬੇਅਦਬੀ ਹੁੰਦੀ ਹੈ ਕਿਉਂ ਨਹੀਂ ਹਾਂ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਉਹਦੇ ਵਾਸਤੇ ਸਖਤ ਕਾਨੂੰਨ ਬਣਾਉਂਦੀ ਨਾ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਕਰਦਾ ਨਾਲ ਦੀ ਨਾਲ ਚਾਹੇ ਸਨਾਤਨ ਧਰਮ ਦੇ ਕੋਈ ਧਾਰਮਿਕ ਗ੍ਰੰਥ ਹੈ ਬਾਈਬਲ ਹੈ ਕੁਰਾਨ ਹੈ ਗੀਤਾ ਹੈ ਕੋਈ ਵੀ ਧਾਰਮਿਕ ਗ੍ਰੰਥ ਜੇ ਬੇਦ ਵੀ ਹੁੰਦੀ ਹੈ ਉਹਦੇ ਵਿੱਚ ਇੱਕ ਸਖਤ ਕਾਨੂੰਨ ਬਣਾਉਣ ਦੇ ਵਿੱਚ ਇਹਨਾਂ ਨੂੰ ਇਤਰਾਜ਼ ਕੀ ਹੈ ਜੋ ਕਿ ਇੱਕ ਐਨੀ ਪੁਰਾਣੀ ਮੰਗੇਗੀ ਹੈ ਔਰ ਸਜਾਵਾਂ ਪੁਰੀਆਂ ਹੋਏ ਹੋ ਚੁੱਕੇ ਜਿਹੜੇ ਬੰਦੀ ਸਿੰਘ ਹੈਗੇ ਆ ਉਹਨਾਂ ਨੂੰ ਕਿਉਂ ਨਹੀਂ ਛੱਡਦੇ ਅਸ ਸਰਿਆਂਮ ਸਾਡੇ ਸਿੱਖ ਭਰਾਵਾਂ ਦੇ ਨਾਲ ਭਾਰਤ ਦੀ ਸਰਕਾਰ ਡਿਸਕ੍ਰਿਮੀਨੇਸ਼ਨ ਕਰ ਰਹੀ ਹੈਗੀ ਹੈ ਭੇਦਭਾਵ ਕਰ ਰਹੀ ਹੈਗੀ ਹੈ ਹੁਣ ਮੇਰਾ ਇੱਕ ਸਵਾਲ ਹੈਗਾ ਵੀ ਕੀ ਰਜੀਵ ਗਾਂਧੀ ਨੂੰ ਸਿਖਾ ਨੇ ਮਾਰਤਾ ਉਹਨੂੰ ਤਮਿਲ ਵਾਲਿਆਂ ਨੇ ਮਾਰਿਆ ਜੇ ਤਮਿਲ ਦੀ ਗਵਰਨਮੈਂਟ ਆਪਣੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨਾਂ ਨੂੰ ਆਪਣਾ 14 ਸਾਲ ਤੋਂ ਬਾਅਦ ਜਿਨ੍ਹਾਂ ਨੇ ਰਜੀਵ ਗਾਂਧੀ ਨੂੰ ਮਾਰਿਆ ਸੀ ਉਹਨਾਂ ਦੀ ਸਜ਼ਾਵਾਂ ਮਾਫ ਹੋ ਸਕਦੀਆਂ ਬਿਲਕੁਲ ਜ਼ਮਾਨੋ ਕੇਸ ਦੇ ਹਥਿਆਰਿਆਂ ਨੂੰ ਛੱਡਿਆ ਜਾ ਸਕਦਾ ਤੇ ਕਿਉਂ ਵੀ ਇੱਕ ਫੁੱਲਨ ਦੇਵੀ ਵਰਗੀ ਡਾਕੂ ਨੂੰ ਜਿਹਨੇ ਬੱਤੀ ਠਾਕਰਾਂ ਦਾ ਕਤਲ ਕਰ ਦਿੱਤਾ ਉਹਦੀ ਸਜ਼ਾ ਮਾਫ ਕਰਕੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਜਾ ਸਕਦਾ ਹੈ ਤੇ ਭਾਈ ਸਾਡੇ ਸਿੱਖ ਭਰਾਵਾਂ ਨੇ ਕੀ ਕੀ ਮੜਾ ਕਰਤਾ ਕੀ ਇਹਦਾ ਵੱਡਾ ਗੁਨਾਹ ਕਰ ਦਿੱਤਾ ਤੇ ਜੇ ਸੰਵਿਧਾਨ ਤਾਂ ਇੱਕੋ ਹੀ ਹੈਗਾ ਨਾ ਤੇ ਸੰਵਿਧਾਨ ਕਹਿੰਦਾ ਵੀ 14 ਸਾਲ ਦੀ ਸਜ਼ਾ ਪੂਰੀ ਹੋਏ ਤੇ ਸਟੇਟ ਗਵਰਨਮੈਂਟ ਜਾਂ ਰਾਸ਼ਟਰਪਤੀ ਉਹਨੂੰ ਛੱਡ ਜਾਦਾ ਤੇ ਜੋ ਹੋਰਾਂ ਲੋਕਾਂ ਨੂੰ ਛੱਡਿਆ ਤੇ ਇਹਨਾਂ ਨੂੰ ਵੀ ਛੱਡਿਓ ਤੇ ਜਿਹੜੀ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਐਸ ਪਰ आवर ਕਨਸਟੀਟਿਊਸ਼ਨ ਆਫ ਇੰਡੀਆ ਆ ਗਲਤ ਹੋ ਰਹੀ ਸਾਡੇ ਪੰਜਾਬੀਆਂ ਨਾਲ ਇਹਦੇ ਨਾਲ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈਗਾ ਪਹਿਲੇ ਵੀ ਸਾਡੇ ਪੰਜਾਬੀਆਂ ਦੇ ਨਾਲ ਬਹੁਤ ਸਾਰਾ ਧੱਕਾ ਕਰ ਰਹੀਆਂ ਹੈਗੀਆਂ ਚਾਹ ਕਾਂਗਰਸ ਦੀ ਸਰਕਾਰ ਹੀ ਹੋਵੇ ਜੋ ਜ਼ਖਮ ਕਾਂਗਰਸ ਨੇ ਦਿੱਤੇ ਸਾਨੂੰ ਆਹ ਬਹੁਤ ਜ਼ਿਆਦਾ ਰੋਸ਼ ਹੈ বিজেপি ਦੀ મોદી ਸਰਕਾਰ ਤੋਂ ਵੀ ਜੋ ਜ਼ਖਮ ਤਾਂ ਦਿੱਤੇ ਕਾਂਗਰਸ ਨੇ ਪਰੰਤੂ বিজেপি ਨੇ ਅੱਜ 11 ਸਾਲ ਹੋ ਗਏ મોદી ਸਾਹਿਬ ਨੂੰ ਪ੍ਰਧਾਨ ਮੰਤਰੀ ਬਣੇ ਇਹਨਾਂ ਨੇ ਸਾਡੇ ਜ਼ਖਮਾਂ ਦੇ ਉੱਤੇ ਪੰਜਾਬੀਆਂ ਦੇ ਜ਼ਖਮਾਂ ਤੇ ਸਿੱਖਾਂ ਦੇ ਜ਼ਖਮਾਂ ਦੇ ਸਾਡੇ ਪੰਜਾਬ ਦੇ ਜ਼ਖਮਾਂ ਤੇ ਇਹਨਾਂ ਨੇ ਮਲਮ ਨਹੀਂ ਲਗਾਈ ਇਸ ਕਾਰਨ ਆ ਸਾਰੀਆਂ ਸੀਟਾਂ ਵੀ ਇੱਥੋਂ ਹਾਰੇ ਔਰ ਪੰਜਾਬ ਦੇ ਵਿੱਚ ਭਾਜਪਾ ਦਾ ਨਾਂ ਤਾਂ ਕੋਈ ਵजूद ਹੈ ਨਾ ਅਸੀਂ ਲੋਕਾਂ ਨੇ ਭਾਜਪਾ ਨੂੰ ਵਣਨ ਦੇਣਾ ਜਦ ਤੱਕ ਸਾਡੇ ਪੰਜਾਬ ਦੇ ਨਾਲ ਇਨਸਾਫ ਨਹੀਂ ਹੁੰਦਾ ਬਹੁਤ ਬਹੁਤ ਧੰਨਵਾਦ